ਤੁਖਾਰੀ ਮਹੱਲਾ ਚੌਥਾ ਹਰ ਹਰ ਅਗਮ ਆਗਾਦ ਅਪਰੰਪਰ ਅਪਰ ਪਰਾ ਅਪਰ ਪਰਾ ਇਹ ਵਿਖਰਾ ਪਾਠ ਕਰਨਾ ਹਰ ਹਰ ਅਗਮ ਆਗਾਦ ਇਥੇ ਵਿਸਰਾਮ ਹੈ ਅਪਰੰਪਰ ਅਪਰ ਪਰਾ ਜੋ ਤਉਮ ਤਿ ਆਵਹਿ ਜਗਦੀਸ਼ ਤੇ ਜਨ ਭਉ ਵਿਖਮ ਤਰਾ ਵਿਖਮ ਭਉ ਤਿਨ ਤਰਿਆ ਸੋਹਿਲਾ ਜੇਨ ਹਰ ਹਰ ਨਾਮ ਧਿਆਇਆ ਗੁਰਵਾਕ ਸਤਗੁਰ ਜੋ ਭਾਏ ਚੱਲੇ ਤਿਨ ਹਰ ਹਰ ਆਪ ਮਿਲਾਇਆ ਜੋਤੀ ਜੋਤ ਮੇਲ ਜੋਤ ਸਮਾਣੀ ਹਰ ਕਿਰਪਾ ਕਰ ਧਰਨੀ ਧਰਾ ਹਰ ਹਰ ਅਗਮ ਅਗਾਦ ਅપરੰਪਰ ਅਪਰ ਪਰਾ ਅਪਰ ਪਰਾ ਵਖਰਾ ਤਉਮ ਸਵਾਮੀ ਆਗਮ ਅਗਾ ਕੋਮਸwami ਅਗੰਮ ਅਥਾ ਤੂ ਘਾਟ ਘਾਟ ਪੂਰ ਰਹਾ ਤੂ ਅਲਖ ਭੇਉ ਅਗੰਮ ਗੋਰ ਸਤਗੁਰ ਬਚਨ ਲਹਿਆ ਤਨ ਧਨ ਤੇ ਜਾਨ ਪੁਰਖ ਪੂਰੇ ਜਿਨ ਗੁਰ ਸੰਤ ਸੰਗਤ ਮੇਲ ਗੁਣ ਰਵੇ ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ ਵਿਵੇਕ ਬੁੱਧ ਵਿਚਾਰ ਗੁਰਮੁਖ ਗੁਰ ਸਬਦ ਖੇਨ ਖੇਨ ਹਰ ਨਿਤ ਚਵੇ ਜਾ ਵਹ ਗੁਰਮੁਖ ਹਰ ਨਾਮ ਬੋਲਹਿ ਜਾ ਖੜੇ ਗੁਰਮੁਖ ਹਰ ਹਰ ਕਹਿਆ ਚ ਖੜੇ ਗੁਰਮੁਖ ਖੜੇ ਪਾਰਾ ਜਾ ਖੜੇ ਗੁਰਮੁਖ ਹਰ ਹਰ ਕਹਿਆ ਤੋਮ ਸੁਆਮੀ ਅਗਮ ਅਥਾ ਤੂ ਘਾਟ ਘਾਟ ਪੂਰ ਰਹਾ ਸੇਵਕ ਜਨ ਸੇਵਹਿ ਤੇ ਪਰਵਾਣ ਸੇਵਕ ਜਨ ਸਿਵਹਿ ਤੇ ਪਰਵਾਨ ਜਿਨ ਸੇਵਿਆ ਗੁਰਮਤਿ ਹਰੀ ਤਿਨ ਕੇ ਕੋਟ ਸਭ ਪਾਪ ਖੇਨ ਪਰ ਹਰ ਹਰ ਦੂਰ ਕਰੇ ਹੇ ਵਿਸਰਾਮ ਧਿਆਨ ਲਾਉਣਾ ਹੈ ਤਿਨ ਕੇ ਇਥੇ ਜਮਕ ਲਾ ਦਨੀ ਹੈ ਕੋਟ ਸਭ ਪਾਪ ਇਥੇ ਵਿਸਰਾਮ ਹੈ ਖੇਨ ਪਰ ਹਰ ਹਰ ਦੂਰ ਕਰੇ ਤਿਨ ਕੇ ਪਾਪ ਦੋਖ ਸਭ ਬਿਨਸੀ ਜੇਨ ਮਾਨ ਚਿਤ ਇੱਕ ਅਰਾਧਿਆ ਤੈਨ ਕਾ ਜਨਮ ਸਫਲਿਓ ਸਭ ਕੀਆ ਕਰਤੈ ਹਾਂਜੀ ਇਹ ਵੀ ਵਿਸ਼ਰਾਮ ਧਿਆਨ ਨਾਲ ਲਾਉਣਾ ਹੈ ਤੈਨ ਕਾ ਜਨਮ ਸਫਲਿਓ ਸਭ ਕੀਆ ਕਰਤੈ ਇੱਥੇ ਵਿਸ਼ਰਾਮ ਜੇਨ ਗੌਰ ਬਚਨੀ ਸਚਿ ਭਖੇ ਆ ਤੇ ਧਨ ਜਨ ਵਡ ਪੁਰਖ ਪੂਰੇ ਜੋ ਗੁਰਮਤਿ ਹਰਿ ਜਾਪ ਭਉ ਬਖਮ ਤਰੇ ਸੇਵਕ ਜਨ ਸੇਵਹਿ ਤੇ ਪਰਵਾਣ ਜਿਨ ਸੇਵਿਆ ਗੁਰਮਤ ਹਰੇ ਤੂ ਅੰਤਰ ਜਾਮੀ ਹਰ ਆਪ ਜੋ ਤੂ ਚਲਾਵਹਿ ਪਿਆਰੇ ਹਉ ਤਿਵਹਿ ਚੱਲਾ ਹਾਂ ਜੋ ਤੂ ਚਲਾਵਹਿ ਪਿਆਰੇ ਠਿਠਮਕ ਹਉ ਹਉ ਤਿਵਹਿ ਚੱਲਾ ਹਮਰੇ ਹਾਥ ਕਿਸ਼ਨਾਹ ਜਾ ਤੂ ਮਿਲਹਿ ਤਾ ਹਉ ਆਇ ਮਿਲਾ ਜੇਨ ਕਉ ਤੂ ਹਰ ਮੇਲ ਸਵਾਮੀ ਸਾਬ ਤੈਨ ਕਾ ਲੇਖਾ ਛੁਟਕ ਗਿਆ ਤੈਨ ਕੀ ਗਣਤ ਨਾ ਕਰਿ ਆਹ ਕੋ ਭਾਈ ਹਾਂ ਤੈਨ ਕੀ ਗਣਤ ਨਾ ਕਰਿ ਆਹ ਕੋ ਭਾਈ ਜੋ ਗੁਰ ਬਚਨੀ ਹਰ ਮੇਲ ਲਿਆ ਨਾਨਕ ਦਇਆਲ ਹੋਆ ਤੈਨ ਉਪਰ ਜੇਨ ਗੁਰ ਕਾ ਬਾਣਾ ਮੰਨਿਆ ਭਲਾ ਤੂੰ ਅੰਤਰਜਾਮੀ ਹਰ ਆਪ ਜੋ ਤੂੰ ਚਲਾਵਹਿ ਪਿਆਰੇ ਹਉ ਤਵੇ ਚੱਲਾ ਤੁਖਾਰੀ ਮਹੱਲਾ ਚੌਥਾ ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟਨਾਥ ਹਾਂ ਇਹ ਵਿਸਰਾਮ ਇਸ ਤਰ੍ਹਾਂ ਜਗਦੀਸ਼ ਤੇ ਲਾਉਣਾ ਹੈ ਤੂੰ ਜਗ ਜੀਵਨ ਜਗਦੀਸ਼ ਇਥੇ ਵਿਸਰਾਮ जगदीस जगजीवन नहीं कहना थोड़े थोड़े कस के बोलने जग जीवन जगदीस सब करता श्रिष्ट नाथ तेन तू त्याया मेरा राम जिन माथ जिन तुर हर लिखिया स्वामी तेन हर हर नाम अराध्या तेन के पाप एक निमख सब लाथे जिन गुर बचनी हर जापिया ਤਨ ਤਨ ਤੇ ਜਨ ਜਿਨ ਹਰ ਨਾਮ ਜਪਿਆ ਤਿਨ ਦੇਖੇ ਹੋ ਭਇਆ ਸਨਾਥ ਤੂ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰੇਸ਼ਟ 나ਥ ਤੂ ਜਲ ਥਲ ਮਹੀਅਲ ਭਰਪੂਰ ਸਭ ਉਪਰ ਸਾਚ ਧਣੀ ਜਿਨ ਜਪਿਆ ਹਰ ਮਨ ਚੀਤ ਹਰ Jap Jap ਮੁਕਤ ਕਣੀ ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ ਹੰ ਜਿਨ ਜਪਿਆ ਹਰ ਇਥੇ ਠਮਕ ਤੇ ਮੁਕਤ ਪ੍ਰਾਣੀ ਇਥੇ ਵਿਸਰਾਮ ਹੈ ਤਿਨ ਕੇ ਊਜਲ ਮੁਖ ਹਰ ਦਵਾਰ ਤਿਨ ਕੇ ਊਜਲ ਮੁਖ ਹਰ ਦਵਾਰ ਓਏ ਹਲਤ ਪਲਤ ਜਨ ਭਏ ਸੁਹੇਲੇ ਹਰ ਰਾਖ ਲੀਏ ਰਖਣਹਾਰ ਹਰ ਸੰਤ ਸੰਗਤ ਜਨ ਸੁਣੋ ਭਾਈ ਗੁਰਮੁਖ ਹਰ ਸੇਵਾ ਸਫਲ ਬਣੀ ਤੂੰ ਢਾਲ-ਥਲ ਮਹੀਲ ਭਰਪੂਰ ਸਭ ਉਪਰ ਸਾਜ ਧਣੀ ਤੂੰ ਥਾਨ-ਥਨੰਤਰ ਹਰ ਏਕ ਹਰ ਏਕੋ ਏਕ ਰਵਿਆ ਵਾਣ ਤ੍ਰੇਣ ਤ੍ਰਿਪਵਨ ਸਭ ਸ੍ਰੇਸ਼ਟ ਮੁਖ ਹਰ ਹਰ ਨਾਮ ਚਵਿਆ ਹਾਂ ਵਾਣ ਤ੍ਰੇਣ ਤ੍ਰਿਪਵਨ ਇਥੇ ਠਮਕ ਸਭ ਸ੍ਰੇਸ਼ਟ ਇਥੇ ਵਿਸਰਾਮ ਹੈ ਮੁਖ ਇਥੇ ਜਮਕ ਲਾ ਦਨੀ ਹੈ ਹਰ ਹਰ ਨਾਮ ਚਵਿਆ ਸਭ ਚਵਹਿ ਹਰ ਹਰ ਨਾਮ ਕਰਤੇ ਅਸੰਖ ਅਗਣਤ ਹਰ ਧਿਆਵਏ ਅਸੰਖ ਅਗਣਤ ਹਰ ਧਿਆਵਏ ਸੋ ਧਨ ਧਨ ਹਰ ਸੰਤ ਸਾਧੂ ਜੋ ਹਰ ਪ੍ਰਾਪ ਕਰਤੇ ਭਾਵਏ ਸੋ ਸਫਲ ਦਰਸ਼ਨ ਦੇਹੁ ਕਰਤੇ ਜਿਸ ਹਰ ਹਿਰਦੈ ਨਾਮ ਸਾਧ ਚਵਿਆ ਉਥਾਨ ਤਨੰਤਰ ਹਰ ਏਕ ਹਰ ਏਕੋ ਏਕ ਰਵੇ ਆ ਤੇਰੀ ਭਗਤ ਪੰਡਾਰ ਅਸੰਖ ਜੇਸ ਤੂ ਦੇ ਦੇਵਹ ਮੇਰੇ ਸੁਆਮੀ ਤਿਸ ਮਿਲਹਿ ਜੇਸ ਤੂ ਦੇਵਹ ਮੇਰੇ ਸੁਆਮੀ ਤਿਸ ਮਿਲਹਿ ਜੇਸ ਕੈ ਮਸਤਕ ਗੁਰ ਹਾਥ ਤਿਸ ਹਿਰਦੈ ਹਰ ਗੁਣ ਟਿਕਹਿ ਹਰ ਗੁਣ ਹਿਰਦੈ ਟਿਕਹਿ ਤਿਸ ਕੈ ਜਿਸ ਅੰਤਰ ਭਉ ਭਾਵਣੀ ਹੋਈ ਹੋਈ ਬੇਨ ਭੈ ਕਿਨਾ ਨਾ ਪ੍ਰੇਮ ਪਾਇਆ ਬੇਨ ਭੈ ਪਾਰ ਨ ਉਤਰਿਆ ਕੋਈ ਬੇਨ ਭੈ ਇੱਥੇ ਠਮਕ ਕਿਨਾ ਨਾ ਪ੍ਰੇਮ ਪਾਇਆ ਤਿਵਿਸ਼੍ਰਾਮ ਬੇਨ ਭੈ ਇੱਥੇ ਠਮਕ ਪਾਰ ਨ ਉਤਰਿਆ ਕੋਈ ਉਤਰਿਆ ਉਚਾਰਨ ਕਰਨਾ ਉਤਰਿਆ ਨਹੀਂ ਬੋਲਣਾ ਬੇਨ ਭੈ ਪਾਰ ਨ ਉਤਰਿਆ ਕੋਈ ਪਾਉ ਪਾਉ ਪ੍ਰੀਤ ਨਾਨਕ ਤਸਹਿ ਲਾਗੈ ਜਿਸ ਤੂੰ ਆਪਣੀ ਕਿਰਪਾ ਕਰਹਿ ਤੇਰੀ ਭਗਤ ਪੰਡਾਰ ਅਸੰਖ ਜਿਸ ਤੂੰ ਦੇਵ ਹੈ ਮੇਰੇ ਸੁਆਮੀ ਤਿਸ ਮਿਲਹਿ ਤੁਖਾਰੀ ਮਹੱਲਾ ਚੌਥਾ ਨਾਵਣ ਪੁਰਬ ਅਭੀਚ ਅਭੀਚ ਯੋ ਅਭੀਚ ਉਚਾਰਨ ਕਰਨਾ ਹੈ ਨਾਵਣ ਪੁਰਬ ਅਭੀਚ ਇੱਥੇ ਵਿਸਰਾਮ ਹੈ ਬਸ ਸਕਦਾ ਹਾਂ ਹਾਂਜੀ ਅਭੀਚ ਬਾਬੂ ਨਾ ਅਭੀਚ ਨਹੀਂ ਕਹਿਣਾ ਅਭੀਚ ਨਾਵਣ ਪੁਰਬ ਅਭੀਚ ਗੁਰ ਸਤਗੁਰ ਦਰਸ ਭਇਆ ਗੁਰ ਸਤਗੁਰ ਦਰਸ ਭਇਆ ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ ਗੁਰ ਦਰਸ ਪਾਇਆ ਅਗਿਆਨ ਗਵਾਇਆ ਅੰਤਰ ਜੋਤ ਪ੍ਰਗਾਸੀ ਜਨਮ ਮਰਨ ਦੁਖ ਖਿਨ ਮਹਿ ਬਿਨਸੇ ਜਨਮ ਮਰਨ ਦੁਖ ਖਿਨ ਮਹਿ ਬਿਨਸੇ ਹਰ ਪਾਇਆ ਪ੍ਰਭ ਅਬਿਨਾਸੀ ਹਰ ਆਪ ਕਰਤਾ ਪੁਰਬ ਕੀਆ ਸਤਗੁਰੂ ਕੁੱਲ ਖੇਤ ਨਾਵਣ ਗਿਆ ਹਰ ਆਪ ਕਰਤਾ ਇੱਥੇ ਠਮਕ ਪੁਰਬ ਕੀਆ ਇੱਥੇ ਵਿਸਰਾਮ ਹੈ ਸਤਗੁਰੂ ਇੱਥੇ ਯਮਕ ਲਾ ਦਨੀ ਹੈ ਕੁੱਲ ਖੇਤ ਨਾਵਣ ਗਿਆ ਨਾਵਣ ਪੁਰਬ ਅਭੀਚ ਗੁਰ ਸਤਗੁਰ ਦਰਸ ਭਇਆ ਨਾਵਣ ਪੁਰਬ ਅਭੀਚ ਗੁਰ ਸਤਗੁਰ ਦਰਸ ਭਇਆ ਮਾਰਗ ਪੰਥ ਚੱਲੇ ਗੁਰ ਮਾਰਗ ਪੰਥ ਚੱਲੇ ਗੁਰ ਮਾਰਗ ਪੰਥ ਚੱਲੇ ਗੁਰ ਇਥੇ ਵਿਸਰਾਮ ਮਾਰਗ ਪੰਥ ਚੱਲੇ ਗੁਰ ਸਤਗੁਰ ਸੰਗ ਸਿੱਖਾ ਹਾਂ ਸਿੱਖਾ ਕਸਕੇ ਬੋਲਣਾ ਆਨ ਦਿਨ ਭਗਤ ਬਾਣੀ ਖੇਨ ਖੇਨ ਨਿਮਖ ਵਿਖਾ ਵਿਖਾ ਵੀ ਕਸਕੇ ਥੋੜਾ ਜਿਹਾ ਬੋਲਣਾ ਹਰ ਹਰ ਭਗਤ ਬਾਣੀ ਪ੍ਰਵਕੀਰੀ ਸਭ ਲੋਕ ਵੇਖਣ ਆਇਆ ਜਿਨਨ ਦਰਸ ਸਤ ਗੁਰ ਗੁਰੂ ਕੀਆ ਤਿਨ ਹਾ ਆਪ ਹਰ ਮੇ ਲਾਇਆ ਤੀਰਥ ਉਦਮ ਸਤ ਗੁਰੂ ਕੀਆ ਸਭ ਲੋਕ ਉਦਰਣ ਅਰਥਾ ਉਦਰਣ ਉਚਾਰਨ ਕਰਨਾ ਮਾਰਗ ਪੰਥ ਚੱਲੇ ਗੁਰ ਸਤ ਗੁਰ ਸੰਗ ਸਿੱਖਾ ਪ੍ਰਥਮ ਆਏ ਕੁਲ ਖੇਤ ਗੁਰ ਸਤ ਪ੍ਰਥਮ ਆਏ ਕੁਲ ਖੇਤ ਗੁਰ ਇਥੇ ਵਿਸਰਾਮ ਹੈ ਸਤਗੁਰ ਪੁਰਬ ਹੋਆ ਖਬਰ ਭਈ ਸੰਸਾਰ ਆਏ ਤਰੇ ਲੋਆ ਦੇਖਣ ਆਏ ਤੀਨ ਲੋਕ ਸੁਰ ਨਰ ਮੂਨ ਜਨ ਸਭ ਆਇਆ ਦੇਖਣ ਆਏ ਤੀਨ ਲੋਕ ਇਥੇ ਵਿਸਰਾਮ ਸੁਰ ਨਰ ਮੂਨ ਜਨ ਸਭ ਆਇਆ ਜਿਨ ਪਰਸਿਆ ਗੁਰ ਸਤਗੁਰੂ ਪੂਰਾ ਤਿੰਨ ਕੇ ਕਿਲ ਵਿਖੋ ਨਾਸ ਗਵਾਇਆ ਤਿੰਨ ਕੇ ਕਿਲ ਵਿਖ ਨਾਸ ਗਵਾਇਆ ਇਹ ਜਿਆਦਾ ਲਮਕਾਈ ਦਾ ਨਹੀਂ ਹੁੰਦਾ ਤਿੰਨ ਕੇ ਕਿਲ ਵਿਖ ਨਾਸ ਐ ਨਹੀਂ ਸਿੱਧੈ ਤਿੰਨ ਕੇ ਕਿਲ ਵਿਖ ਨਾਸ ਗਵਾਇਆ ਜਿਨ ਪਰਸਿਆ ਗੁਰ ਸਤਗੁਰੂ ਪੂਰਾ ਤਿੰਨ ਕੇ ਕਿਲ ਵਿਖ ਨਾਸ ਗਵਾਇਆ ਜੋਗੀ ਦਿਗੰਬਰ ਸੰਨਿਆਸੀ ਖਾਟ ਦਰਸ਼ਨ ਕਰ ਗਏ ਗੋਸ਼ਟ ਧੋਆ ਜੋਗੀ ਇਹ ਦਗੰਬਰ ਸੰਨਿਆਸੀ ਇਥੇ ਠਮਕ ਖਾਟ ਦਰਸ਼ਨ ਇਥੇ ਵਿਸਰਾਮ ਹੈ ਖਾਟ ਦਰਸ਼ਨ ਤੇ ਵਿਸਰਾਮ ਕਰ ਗਏ ਗੋਸ਼ਟ ਇਥੇ ਠਮਕ ਧੋਆ ਪ੍ਰਥਮ ਆਏ ਕੁਲਖੇਤ ਗੁਰ ਕੁਲਖੇਤ ਗੁਰ ਨਹੀਂ ਕਹਿ ਦੇਣਾ ਪ੍ਰਥਮ ਆਏ ਕੁਲਖੇਤ ਇਥੇ ਠਮਕ ਗੁਰ ਇਥੇ ਵਿਸਰਾਮ ਹੈ ਸਤਗੁਰ ਪੁਰਬ ਹੋਆ ਦੁਤੀਆ ਜਮਨ ਗਏ ਗੁਰ ਹਾਂ ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ ਜਾਗਾਤੀ ਮਿਲੇ ਦੇਪੇਟ ਜਾਗਾਤੀ ਮਿਲੇ ਇਥੇ ਠਮਕ ਦੇਪੇਟ ਇਥੇ ਵਿਸਰਾਮ ਜਾਗਾਤੀ ਮਿਲੇ ਦੇਪੇਟ ਗੁਰ ਪਿਛੈ ਲੰਗਾਏ ਦੀਆ ਗੁਰ ਪਿਛੈ ਲੰਗਾਏ ਦੀਆ ਸਭ ਛੁੱਟੀ ਸਤਿਗੁਰੂ ਪਿੱਛਾ ਸਭ ਛੁੱਟੀ ਸਤਿਗੁਰੂ ਪਿੱਛਾ ਸਭ ਛੁੱਟੀ ਸਤਿਗੁਰੂ ਪਿੱਛਾ ਦਰਮਿਆਨਾ ਜਾਂ ਬੋਲਣਾ ਜੇਨ ਹਰ ਹਰ ਨਾਮ ਧਿਆਇਆ ਗੁਰਬਚਨ ਦਾ ਮਾਰਗ ਜੋ ਪੰਥ ਚਾਲੇ ਤਿਨ ਜਾਮ ਜਾਗਾਤੀ ਨੇੜ ਨ ਆਇਆ ਸਭ ਗੁਰੂ ਗੁਰੂ ਜਗਤ ਬੋਲੇ ਗੁਰ ਕੈ ਨਾ ਗੁਰ ਕੈ ਨਾਇ ਲਐ ਸਭ ਛੁੱਟ ਗਿਆ ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ ਤ੍ਰਿਤਿਆ ਆਏ ਸੁਰਸਰੀ ਤਹ ਕੌਤਕ ਚਲਤ ਭਇਆ ਸਭ 모ਹੀ ਦੇਖ ਦਰਸ਼ਨ ਗੁਰ ਸੰਤ ਆਏ ਵਿਸਰਾਮ ਮਹੰਗਾ ਵਿਸਰਾਮ ਹੈ ਸਭ 모ਹੀ ਇਥੇ ਠਮਕ ਦੇਖ ਦਰਸ਼ਨ ਗੁਰ ਸੰਤ ਇਥੇ ਵਿਸਰਾਮ ਹੈ ਕਿ ਨੈ ਇਥੇ ਯਮਕ ਲਾ ਦਨੀ ਹੈ ਆੜਨਾ ਦਾਮ ਲਿਆ ਸਬ ਮੋਹੀ ਦੇਖ ਦਰਸ਼ਨ ਗੋਰ ਸੰਤ ਕਿਨ ਆੜ ਨਾਮ ਦਾਮ ਲਿਆ ਆੜ ਦਾਮ ਕਿਛ ਪਾਇਆ ਨ ਬੋਲਕ ਜਾਗਾਤੀਆ ਮੋਹਣ ਮੁੰਦਨ ਪਈ ਹੈ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਆੜ ਦਾਮ ਇੱਥੇ ਠਮਕ ਕਿਛ ਪਾਇਆ ਨ ਬੋਲਕ ਬੋ ਇੱਥੇ ਵਿਸਰਾਮ ਹੈ ਭੋਲਕ ਨਹੀਂ ਕਹਿ ਦੇਣਾ ਕਿ ਭੋਲਕ ਕਹੇ ਜਾਂਦੇ ਨੇ ਬੋਲਕ ਬੋਲਣਾ ਹੈ ਜਾਗਾਤੀਆ ਇੱਥੇ ਯਮਕ ਲਾ ਦੇਣੀ ਹੈ ਮੋਹਣਾ मुੰਦਣਾ ਪਈ ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗਹਿ ਹਾਂ ਭਾਈ ਪਦ ਤੇਜਮਕ ਲਾਉਣੀ ਐ ਭਾਈ ਹਮ ਕਰਹਿ ਕਿਆ ਇਥੇਮਕ ਕੇਸ ਪਾਸ ਮੰਗਹਿ ਇਥੇ ਵਿਸਰਾਮ ਹੈ ਸਭ ਭਾਗ ਸਤਗੁਰ ਪਿਛੈ ਪਈ ਜਾਗਾਤੀਆ ਉਪਾਵ ਸਿਆਣ ਪਾ ਕਰ ਵਿਚਾਰ ਡਿਠਾ ਹੂੰ ਜਾਗਾਤੀਆ ਇਥੇ ਯਮਕਲਾਦਨੀ ਹੈ ਉਪਾਵ ਸਿਆਣਪ ਕਰ ਇਥੇ ਠਮਕ ਵਿਚਾਰ ਡਿਠਾ ਇਥੇ ਵਿਸਰਾਮ ਹੈ ਭੰਨ ਬੋਲ ਕਾ ਇਥੇ ਠਮਕ ਸਭ ਉੱਠ ਗਿਆ ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ ਭੰਨ ਬੋਲ ਕਾ ਸਭ ਉੱਠ ਗਿਆ ਤ੍ਰਿਤਿਆ ਆਏ ਸੁਰਸਰੀ ਤਹ ਕੌਤਕ ਚਲਤ ਪਇਆ ਮਿਲ ਆਏ ਨਗਰ ਮਹਾਜਨਾ ਵੱਖਰਾ ਪਾਠ ਕਰਨਾ ਹੈ ਮਹਾਜਨਾ ਇਕੱਠਾ ਨਹੀਂ ਕਹਿ ਦੇਣਾ ਮਿਲ ਆਏ ਨਗਰ ਮਿਲ ਆਏ ਨਗਰ ਮਹਾਜਨਾ ਗੁਰ ਸਤਗੁਰ ਓਟ ਗਹੀ ਗੁਰ ਸਤਗੁਰ ਗੁਰ ਗੋਵਿੰਦ ਪੁੱਛ ਗੋਵਿੰਦ ਟਿੱਪੀ ਨਹੀਂ ਹੈ ਥੇ ਗੁਰ ਸਤਗੁਰ ਇਥੇ ਠਮਕ ਗੁਰ ਗੋਵਿੰਦ ਪੁੱਛ ਇਥੇ ਵਿਸਰਾਮ ਹੈ ਗੁਰ ਸਤਗੁਰ ਗੁਰ गोविंद ਪੁਛ ਸਿਮਰਤ ਕੀਤਾ ਸਹੀ ਸਿਮਰਤ ਸਾਸਤਰ ਸਬਣੀ ਸਹੀ ਕੀਤਾ ਸੁਖ ਪ੍ਰਹਿਲਾਦ ਸ੍ਰੀ ਰਾਮ ਕਰ ਗੁਰ गोविंद ਧਿਆਇਆ ਹਾਂਜੀ ਦੋ ਵਿਸਰਾਮ ਹਨ ਸਿਮਰਤ ਸਾਸਤਰ ਸਬਣੀ ਸਹੀ ਕੀਤਾ ਇੱਥੇ ਪਹਿਲਾ ਵਿਸਰਾਮ ਹੈ ਸੁਖ ਸੋਕ ਪ੍ਰਹਿਲਾਦ శ్రీราม ਕਰ ਇਥੇ ਦੂਸਰਾ ਵਿਸਰਾਮ ਹੈ ਗੁਰੂ ਗੋਬਿੰਦ ਧਾਇਆ ਦੇਹੀ ਨਗਰ ਕੋਟ ਪੰਜ ਚੋਟ ਚੋਰ ਵਟਵਾਰੇ ਦੇਹੀ ਨਗਰ ਕੋਟ ਇਥੇ ਠਮਕ ਪੰਜ ਚੋਰ ਵਟਵਾਰੇ ਇਥੇ ਵਿਸਰਾਮ ਹੈ ਤਿੰਨ ਕਥਾਉ ਥੇ ਹੁ ਗਵਾਇਆ ਕੀਰਤਨ ਪੁਰਾਨ ਨਿਤ ਪੁੰਨ ਹੋਵੈ ਗੁਰਬਚਨ ਨਾਨਕ ਹਰ ਭਗਤ ਲਹੀ ਗੁਰਬਚਨ ਨਾਨਕ ਹਰ ਭਗਤ ਲਹੀ ਮਿਲ ਆਏ ਨਗਰ ਮਹਾ ਜਨਾ ਗੁਰ ਸਤਗੁਰ ਓਟ ਗਹੀ ਮਿਲ ਆਏ ਨਗਰ ਮਹਾ ਜਨਾ ਮਿਲਾਏ ਨਗਰ ਨਹੀਂ ਕਹਿਣਾ ਮਿਲ ਆਏ ਤੇ ਲੱਗੂਗੀ ਠਮਕ ਮਿਲ ਆਏ ਨਗਰ ਮਹਾ ਜਨਾ ਗੁਰ ਸਤਗੁਰ ਓਟ ਗਹੀ